ਚੰਗੇ ਭਵਿੱਖ ਦੀ ਭਾਲ ਵਿੱਚ ਜਦੋਂ ਪੰਜਾਬ ਦੀ ਜਵਾਨੀ ਲੱਖਾਂ ਰੁਪਈਆ ਖਰਚ ਕਰਕੇ ਜੰਗਲਾਂ ਦੇ ਰਸਤੇ ਅਪਣਾਉਂਦੀ ਹੋਈ ਵਿਦੇਸ਼ਾਂ 'ਚ ਪੁੱਜਣਾ ਚਾਹੁੰਦੀ ਹੈ, ਤਾਂ ਫਿਰ ਮੁਸੀਬਤਾਂ ਵੀ ਛੋਟੀਆਂ ਨਹੀਂ ਹੁੰਦੀਆਂ। ਇਸੇ ਤਰ੍ਹਾਂ ਦਾ ਇੱਕ ਮਸਲਾ ਜ਼ਿਲ੍ਹਾ ਪਟਿਆਲਾ ਦੇ ਸਮਾਣਾ ਦਾ। ਸਮਾਣਾ ਤੋਂ ਚਾਰ ਜਿਹੜੇ ਨੇ ਨੌਜਵਾਨ ਸੱਠ ਸੱਠ ਲੱਖ ਰੁਪਈਆ ਏਜੰਟਾਂ ਨੂੰ ਦੇ ਕੇ ਵੀ ਜੰਗਲਾਂ ਵਿੱਚ ਦੀ ਹੁੰਦੇ ਹੋਏ ਯੂ ਐਸ ਏ ਪੁੱਜਦੇ ਨੇ ਔਰ ਉੱਥੇ ਉਹਨਾਂ ਨੂੰ ਰਾਹ ਦੇ ਵਿੱਚ ਕੀ ਕੀ ਝੱਲਣਾ ਪੈਂਦਾ ਹੈ ਔਰ ਇਹ ਮਾਮਲਾ ਕਿੱਥੋਂ ਤੱਕ ਪੁੱਜਿਆ ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ, ਵਿਸਥਾਰ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਹ ਚਾਰ ਨੌਜਵਾਨਾਂ ਨੇ ਰਸਤੇ ਦੇ ਵਿੱਚ ਉਹ ਸਾਰੀਆਂ ਔਕੜਾਂ ਦੇਖੀਆਂ ਜਿਹੜੀਆਂ ਕਿਸੇ ਨਾਟਕ ਜਾਂ ਫਿਲਮ ਦਾ ਹਿੱਸਾ ਹੁੰਦੀਆਂ ਨੇ। ਉਹਨਾਂ ਨੇ ਕੱਲੇ ਬਿਸਕੁਟ ਖਾ ਕੇ ਆਪਣੇ ਦਿਨ ਕੱਟੇ, ਦਿਨ ਰਾਤ, ਔਰ ਇੱਕ ਸਮਾਂ ਤਾਂ ਉਹ ਵੀ ਆਇਆ ਜਦੋਂ ਰਾਹ ਦੇ ਵਿੱਚ ਉਹਨਾਂ ਤੋਂ ਜੰਗਲਾਂ ਦੇ ਵਿੱਚੋਂ ਉਹਨਾਂ ਦੇ ਮੋਬਾਈਲ ਫੋਨ ਤੇ ਉਹਨਾਂ ਦੇ ਬੂਟ ਤੱਕ, ਕੱਪੜੇ ਤੱਕ ਵੀ ਚੋਰੀ ਹੋ ਜਾਂਦੇ ਨੇ, ਉਹ ਵੀ ਉਹਨਾਂ ਤੋਂ ਖੋਹ ਲਏ ਜਾਂਦੇ ਨੇ। ਤਾਂ ਇਹ ਸਾਰੀਆਂ ਮੁਸੀਬਤਾਂ ਤੋਂ ਹੁੰਦੇ ਹੋਇਆਂ ਯੂ ਐਸ ਏ ਜਾਣ ਦਾ, ਅਮਰੀਕਾ ਜਾਣ ਦਾ ਜਿਹੜਾ ਸੁਪਨਾ ਦੇਖੀ ਬੈਠੇ ਸੀ, ਪਰ ਉਹ ਟੇਢੇ ਢੰਗ ਦੇ ਨਾਲ ਕੀ ਕੀ ਰਾਹ ਦੇ ਵਿੱਚ ਝੱਲਣਾ ਪਿਆ, ਉਹ ਇੱਕ ਕਹਾਣੀ ਬੜੀ ਦਰਦਨਾਕ ਹੈ ਤੇ ਹੈਰਾਨ ਵੀ ਕਰਨ ਵਾਲੀ ਹੈ। ਇਹ ਪਹਿਲੀ ਵਾਰੀ ਬੇਸ਼ੱਕ ਦੀ ਨਾ ਹੋਇਆ ਹੋਵੇ, ਲੰਮੇ ਅਰਸੇ ਤੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਪਰ ਜਿਹੜਾ ਇਹ ਮਾਮਲਾ ਹੈ, ਇਹ ਚਾਰੇ ਨੌਜਵਾਨ ਸਮਾਣਾ ਦੇ ਦੱਸੇ ਜਾਂਦੇ ਨੇ। ਪਟਿਆਲਾ ਤੋਂ ਖਬਰ ਛਪੀ ਹੈ ਪੱਤਰਕਾਰ ਅਮਨ ਸੂਦ ਟ੍ਰਿਬਿਊਨ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਡੋਂਕੀ ਲਾ ਕੇ ਨਰਕ ਭੋਗਦਿਆਂ ਅਮਰੀਕਾ ਪੁੱਜੇ ਸਮਾਣਾ ਦੇ ਚਾਰ ਨੌਜਵਾਨ। ਕਈ ਦਿਨਾਂ ਤੋਂ ਭੁੱਖੇ ਭਾਣੇ ਰਹਿਣਾ ਪਿਆ, ਇੱਕ ਵਾਰ ਤਾਂ ਸਿਰਫ ਬਿਸਕੁਟਾਂ ਦੇ ਸਿਰ ਤੇ ਹੀ ਹਫ਼ਤਾ ਕੱਢਿਆ। ਰਾਹ ਵਿੱਚ ਉਹਨਾਂ ਦੇ ਫੋਨ ਤੇ ਬੂਟ ਵੀ ਖੋਹ ਲਏ ਗਏ, ਉਹਨਾਂ ਦੇ ਨੂੰ ਨੰਗੇ ਪੈਰੀ ਤੁਰਨਾ ਪਿਆ, ਬਿਨਾਂ ਪੱਖੇ ਤੇ ਖਿੜਕੀ ਵਾਲੇ ਕਮਰੇ 'ਚ ਸੌਣ ਲਈ ਮਜਬੂਰ ਵੀ ਹੋਏ। ਇਹ ਹੱਡਬੀਤੀ ਸਮਾਣਾ ਦੇ ਉਹਨਾਂ ਚਾਰ ਨੌਜਵਾਨਾਂ ਦੀ ਹੈ ਜਿਨ੍ਹਾਂ ਨੇ ਅਮਰੀਕਾ ਪਹੁੰਚਣ ਲਈ ਡੋਂਕੀ ਲਾਈ ਸੀ। ਸਪੇਨ ਵਿੱਚ ਲਵਾਰਿਸ ਛੱਡੇ ਇਹ ਚਾਰ ਨੌਜਵਾਨ ਅਖੀਰ ਇੱਕ ਦੂਜੇ ਜਿਹੜੇ ਏਜੰਟ ਨੂੰ ਪੈਸੇ ਦੇ ਕੇ ਅਮਰੀਕਾ ਪੁੱਜੇ ਤੇ ਇਹਨਾਂ ਨੌਜਵਾਨਾਂ ਨੂੰ ਪੱਚੀ ਪੱਚੀ ਲੱਖ ਰੁਪਏ ਵਾਧੂ ਖਰਚ ਕਰਨੇ ਪਏ, ਜਦ ਕਿ ਪਹਿਲੇ ਏਜੰਟ ਨੇ ਨੂੰ ਪੈਂਤੀ ਪੈਂਤੀ ਲੱਖ ਰੁਪਏ ਦੀ ਅਦਾਇਗੀ ਪਹਿਲਾਂ ਹੀ ਉਹ ਕਰ ਚੁੱਕੇ ਸਨ। ਇਹ ਚਾਰ ਨੌਜਵਾਨ ਉਹਨਾਂ ਦਸ ਲੋਕਾਂ ਵਿੱਚ ਸ਼ਾਮਲ ਸਨ ਜੋ ਡੋਂਕੀ ਰੂਟ ਰਾਹੀਂ ਅਮਰੀਕਾ ਪਹੁੰਚਣ ਦੇ ਜੁਗਾੜ ਕਰ ਰਹੇ ਸਨ। ਪੰਜਾਬੀ ਨੌਜਵਾਨਾਂ ਨੂੰ ਡੋਂਕੀ ਜਾਂ ਫਿਰ ਕਿਸੇ ਹੋਰ ਗੈਰ ਕਾਨੂੰਨੀ ਢੰਗ ਤਰੀਕੇ ਨਾਲ ਵਿਦੇਸ਼ ਜਾਣ ਦੀ ਕੋਸ਼ਿਸ਼ ਨਾ ਕਰਨ ਦੀ ਸਲਾਹ ਦਿੰਦਿਆਂ ਇਹਨਾਂ ਨੌਜਵਾਨਾਂ ਨੇ ਆਪਣੀ ਹੱਡ ਬੀਤੀ ਵੀ ਸਾਂਝੀ ਕੀਤੀ ਹੈ। ਇਹ ਕਿਹਾ ਕਿ ਜੋ ਅਸੀਂ ਝੱਲ ਰਿਹਾ ਝੱਲ ਲਿਆ ਆਪਣੇ ਪਿੰਡਿਆਂ ਤੇ, ਉਹ ਕੋਈ ਹੋਰ ਨਾ ਹੰਡਾਵੇ। ਇਸੇ ਕਰਕੇ ਉਹਨਾਂ ਨੇ ਇਹ ਸਭ ਕੁਝ ਬਿਆਨ ਕੀਤਾ ਹੈ। ਉਹ ਅੱਗੇ ਆਪਣੀ ਕਹਾਣੀ ਦਰਦਨਾਕ ਦੱਸਦੇ ਹੋਏ ਇਹ ਵੀ ਕਹਿੰਦੇ ਨੇ ਕਿ ਇੱਕ ਸਮਾਂ ਸੀ ਜਦੋਂ ਸਾਡੇ ਕੋਲ ਨਾ ਕੱਪੜੇ ਸੀ ਤੇ ਨਾ ਹੀ ਖਾਣ ਤੇ ਨਾ ਹੀ ਬਿਜਲੀ। ਹੋਰ ਦਿਨ ਦੋ ਦਿਨਾਂ ਬਾਅਦ ਸਾਨੂੰ ਦੱਸਿਆ ਜਾਂਦਾ ਸੀ ਕਿ ਵੀਜ਼ਾ ਪਰਮਿਟ ਵਿੱਚ ਦੇਰੀ ਹੋ ਰਹੀ ਹੈ, ਲਾਰੇ ਤੇ ਲਾਰੇ ਲਾਏ ਜਾ ਰਹੇ ਸਨ। ਉਧਰ ਪੁਲਿਸ ਨੇ ਕਿਹਾ ਕਿ ਇਹਨਾਂ ਨੌਜਵਾਨਾਂ ਗਗਨਪ੍ਰੀਤ ਸਿੰਘ, ਹਰਵਿੰਦਰ ਸਿੰਘ, ਜੁਗਰਾਜ ਸਿੰਘ ਤੇ ਗੁਰਵਿੰਦਰ ਸਿੰਘ ਦੇ ਮਾਪਿਆਂ, ਜਿਹੜੇ ਕਿ ਸ਼ਿਕਾਇਤਕਰਤਾ ਵੀ ਨੇ ਇਸ ਮਾਮਲੇ ਦੇ ਵਿੱਚ, ਨੇ ਸਮਾਣਾ ਸਥਿਤ ਟਰੈਵਲ ਏਜੰਟ ਨਾਲ ਰਾਬਤਾ ਵੀ ਕੀਤਾ ਸੀ। ਏਜੰਟ ਨੇ ਭਰੋਸਾ ਦਿੱਤਾ ਸੀ ਕਿ ਉਹ ਚਾਰਾਂ ਲਈ ਅਮਰੀਕਾ ਵਿੱਚ ਵਰਕ ਵੀਜ਼ਾ ਯਕੀਨ ਯਕੀਨਨ ਬਣਾ ਦੇਵੇਗਾ। ਮਾਪਿਆਂ ਨੇ ਪੁਲਿਸ ਨੂੰ ਦੱਸਿਆ ਕਿ ਮੁਲਜ਼ਮ ਨੇ ਕਿਹਾ ਕਿ ਉਹ ਚਾਰਾਂ ਨੂੰ ਪੈਂਤੀ ਪੈਂਤੀ ਲੱਖ ਰੁਪਏ ਲੈ ਕੇ ਦੋ ਮਹੀਨਿਆਂ ਅੰਦਰ ਅਮਰੀਕਾ ਭੇਜ ਦੇਵੇਗਾ, ਪਰ ਇਸ ਤਰ੍ਹਾਂ ਹੋ ਨਹੀਂ ਸੀ ਰਿਹਾ। ਅਸੀਂ ਚਾਰਾਂ ਨੂੰ ਪੈਂਤੀ ਪੈਂਤੀ ਲੱਖ ਰੁਪਏ ਲੈ ਕੇ ਦੋ ਮਹੀਨਿਆਂ ਦੇ ਅੰਦਰ ਅਮਰੀਕਾ ਭੇਜ ਦੇਵਾਂਗੇ, ਇਹ ਲਾਰਾ ਤਾਂ ਲਾ ਦਿੱਤਾ ਗਿਆ। ਅਸੀਂ ਫਰਵਰੀ ਵੀਹ ਸੌ ਤੇਈ ਵਿੱਚ ਮੁਲਜ਼ਮ ਨੂੰ ਦੋ ਲੱਖ ਰੁਪਏ ਤੇ ਪਾਸਪੋਰਟ ਵੀ ਦਿੱਤੇ। ਮਾਪਿਆਂ ਨੇ ਆਪਣੇ ਬੱਚਿਆਂ ਨੂੰ ਅਮਰੀਕਾ ਵਸਾਉਣ ਲਈ ਜ਼ਮੀਨ ਤੇ ਗਹਿਣੇ ਵੇਚ ਗਹਿਣੇ ਵੀ ਧਰੀ ਔਰ ਵੇਚੀ ਵੀ। ਏਜੰਟ ਨੇ ਆਪ ਨੌਜਵਾਨਾਂ ਨੂੰ ਖਾਣ ਪੀਣ ਤੇ ਰਹਿਣ ਦਾ ਪ੍ਰਬੰਧ ਕਰਨ ਦਾ ਵੀ ਭਰੋਸਾ ਉਦੋਂ ਦਿੱਤਾ ਸੀ, ਪਰ ਬੜੀ ਮੁਸ਼ਕਲ ਨਾਲ ਇੱਕ ਫੋਨ ਦਾ ਪ੍ਰਬੰਧ ਹੋ ਸਕਿਆ ਤੇ ਕਰੀਬ ਇੱਕ ਮਹੀਨੇ ਬਾਅਦ ਨੌਜਵਾਨਾਂ ਨੇ ਮਾਪਿਆਂ ਨਾਲ ਗੱਲਬਾਤ ਕੀਤੀ ਤੇ ਹਕੀਕਤ ਪਤਾ ਲੱਗ ਗਈ ਕਿ ਉੱਥੇ ਕੀ ਹੈ। ਉਹ ਜੋ ਕੁਝ ਉਹਨਾਂ ਨੇ ਆਪਣੇ ਮਾਪਿਆਂ ਨਾਲ ਬਿਆਨ ਕੀਤਾ, ਉਹੀ ਉਹਨਾਂ ਨੇ ਫਿਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਦਿੱਤਾ, ਜਿਸ ਤੋਂ ਬਾਅਦ ਫਿਰ ਜ਼ਿਲ੍ਹਾ ਪਟਿਆਲਾ ਦੀ ਪੁਲਿਸ ਇਹ ਭਰੋਸਾ ਦੇ ਰਹੀ ਹੈ ਕਿ ਕਿਸੇ ਵੀ ਸ਼ਰਤ ਦੇ ਉੱਤੇ ਅਜਿਹੇ ਠੱਗ ਟਰੈਵਲ ਏਜੰਟਾਂ ਨੂੰ ਬਖਸ਼ਿਆ ਨਹੀਂ ਜਾਏਗਾ। ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਦਾ ਬਿਆਨ ਹੈ ਕਿ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹਨਾਂ ਨੂੰ ਬਖਸ਼ਾਂਗੇ ਨਹੀਂ, ਮਨੁੱਖੀ ਤਸਕਰੀ ਵਿੱਚ ਸ਼ਾਮਲ ਕਿਸੇ ਵੀ ਏਜੰਟ ਨੂੰ ਛੱਡਿਆ ਨਹੀਂ ਜਾਵੇਗਾ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਆਪਣੇ ਬੱਚਿਆਂ ਦੀ ਅਸਲ ਹਾਲਤ ਬਾਰੇ ਪਤਾ ਲੱਗਦੇ ਹੀ ਮਾਪਿਆਂ ਨੇ ਮੁਲਜ਼ਮ ਏਜੰਟ ਨਾਲ ਰਾਬਤਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਉਸਨੇ ਮਿਲਣ ਤੋਂ ਨਾ ਕਰ ਦਿੱਤੀ। ਇਸ ਮਗਰੋਂ ਮਾਪੇ ਦੂਜੇ ਏਜੰਟ ਨੂੰ ਮਿਲੇ, ਜਿਸ ਨੇ ਅਮਰੀਕਾ ਵਿੱਚ ਵਰਕ ਵੀਜ਼ੇ ਲਈ ਪ੍ਰਤੀ ਨੌਜਵਾਨ ਪੱਚੀ ਲੱਖ ਰੁਪਏ ਮੰਗੇ ਸਨ। ਉਹਨਾਂ ਕਿਹਾ ਕਿ ਜਾਂਚ ਦੌਰਾਨ ਪਤਾ ਲੱਗੇਗਾ ਕਿ ਕਿੰਨੇ ਲੋਕਾਂ ਨੂੰ ਡੋਂਕੀ ਰੂਟ ਰਾਹੀਂ ਭੇਜਿਆ ਗਿਆ ਸੀ। ਤਾਂ ਹੁਣ ਇਹ ਕਿਹੜਾ ਠੱਗ ਟਰੈਵਲ ਏਜੰਟ ਹੈ, ਇਸ ਦੇ ਬਾਰੇ ਵਿਸਥਾਰਪੂਰਵਕ ਜ਼ਿਲ੍ਹਾ ਪਟਿਆਲਾ ਕਦੋਂ ਖੁਲਾਸਾ ਕਰਦੀ ਹੈ ਪੁਲਿਸ, ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਉਸ ਦਾ ਨਾਮ ਵੀ ਨਸ਼ਰ ਕੀਤਾ ਜਾਵੇ, ਕਿਹੜੀ ਉਹ ਕੰਪਨੀ ਚਲਾਉਂਦਾ ਸੀ, ਉਸ ਦਾ ਪਤਾ ਠਿਕਾਣਾ ਕੀ ਹੈ, ਤਾਂ ਕਿ ਉਸ ਟਰੈਵਲ ਏਜੰਟ ਤੋਂ ਹੋਰ ਲੋਕੀ ਬਚ ਸਕਣ, ਕਿਉਂਕਿ ਡੋਂਕੀ ਦੇ ਰਸਤਿਆਂ ਦੱਸਣ ਵਾਲਾ ਉਹ ਆਪ ਹੈ, ਪੈਸੇ ਕਮਾਉਣ ਵਾਲਾ ਉਹ ਆਪ ਹੈ, ਪਰ ਮੁਸੀਬਤਾਂ ਦੇ ਵਿੱਚ ਉਹਨਾਂ ਸਾਰੇ ਨੌਜਵਾਨਾਂ ਨੂੰ ਛੱਡ ਦਿੰਦਾ ਜਿਹੜੇ ਚੰਗੇ ਭਵਿੱਖ ਦੀ ਭਾਲ ਵਿੱਚ ਨੇ, ਪਰ ਉਹਨਾਂ ਦਾ ਵਰਤਮਾਨ ਹੀ ਹੈ ਜਿਹੜਾ ਉਹ ਨਰਕ ਦੇ ਬਰਾਬਰ ਹੋ ਜਾਂਦਾ। ਤਾਂ ਇਹ ਜਿਹੜੀਆਂ ਪਹਿਲਾ ਕੋਈ ਐਸਾ ਕੇਸ ਨਹੀਂ ਹੈ, ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਆਉਂਦੇ ਰਹੇ ਨੇ, ਪਰ ਪਟਿਆਲਾ ਤੋਂ ਸਮਾਣਾ ਦੇ ਜਿਹੜੇ ਚਾਰ ਨੌਜਵਾਨ ਇਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਗਏ ਨੇ ਤੇ ਉਹਨਾਂ ਦੇ ਮਾਪਿਆਂ ਨੇ ਰੋਂਦਿਆਂ ਕੁਰਲਾਉਂਦਿਆਂ ਨੇ ਪੁਲਿਸ ਦੇ ਕੋਲ ਪਹੁੰਚ ਕੀਤੀ ਔਰ ਦੱਸਿਆ ਕਿ ਸਾਡੇ ਬੱਚਿਆਂ ਨਾਲ ਕਿਹੜੇ-ਕਿਹੜੇ ਟਰੈਵਲ ਏਜੰਟ ਨੇ ਕੀ ਕੀ ਕੀਤਾ। ਇੱਕ ਏਜੰਟ ਨੇ ਪੈਂਤੀ ਪੈਂਤੀ ਲੱਖ ਰੁਪਈਆ ਲੈ ਲਿਆ, ਫਿਰ ਪੱਚੀ ਪੱਚੀ ਲੱਖ ਰੁਪਏ, ਯਾਨੀ ਕਿ ਪ੍ਰਤੀ ਨੌਜਵਾਨ ਸੱਠ ਲੱਖ ਰੁਪਈਆ ਉਹਨਾਂ ਨੇ ਦੇ ਕੇ ਤੇ ਅਮਰੀਕਾ ਪੁੱਜਣ ਦੇ ਸੁਪਨੇ ਲਏ ਸੀ। ਹੁਣ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਦੇ ਵਿੱਚ ਆਮ ਤੌਰ ਦੇ ਉੱਤੇ ਦੋ ਰਾਵਾਂ ਆਉਂਦੀਆਂ ਨੇ। ਇੱਕ ਤਾਂ ਜਿਹੜੇ ਗਲਤ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਵਿਦੇਸ਼ ਦੇ ਵਿੱਚ ਵਸਣਾ ਚਾਹੁੰਦੇ ਨੇ ਔਰ ਇੰਨੇ ਪੈਸੇ ਲਗਾ ਕੇ ਉਹਨਾਂ ਨੂੰ ਆਮ ਤੌਰ ਦੇ ਉੱਤੇ ਲੋਕ ਸਲਾਹਾਂ ਦਿੰਦੇ ਮਿਲਦੇ ਨੇ ਕਿ ਇੰਨੇ ਪੈਸੇ ਲਾ ਕੇ ਉਹ ਵੀ ਆਪਣੀ ਜਾਨ ਜੋਖਮ ਵਿੱਚ ਪਾ ਕੇ ਮਾਪਿਆਂ ਦੀ ਪੂੰਜੀ ਗਵਾ ਕੇ ਬਾਹਰ ਜਾਣ ਨਾਲੋਂ ਚੰਗਾ ਹੈ ਕਿ ਉਹਨਾਂ ਹੀ ਪੈਸਿਆਂ ਦੇ ਨਾਲ ਇੱਥੇ ਇਨਵੈਸਟਮੈਂਟ ਕਰਕੇ ਰੁਜ਼ਗਾਰ ਚਲਾਇਆ ਜਾਵੇ। ਪਰ ਬਹੁਤ ਸਾਰੇ ਨੌਜਵਾਨਾਂ ਦੀ ਸ਼ਿਕਾਇਤ ਹੁੰਦੀ ਹੈ ਕਿ ਇੱਥੇ ਸਾਡੀ ਮਿਹਨਤ ਦਾ ਮੁੱਲ ਨਹੀਂ ਪੈਂਦਾ, ਜਿਸ ਦੇ ਕਰਕੇ ਉਹਨਾਂ ਨੂੰ ਫਿਰ ਇਹ ਰਸਤੇ ਅਪਣਾਉਣੇ ਪੈਂਦੇ ਨੇ। ਹੁਣ ਹਾਲਾਤ ਕਿਸ ਪੱਧਰ ਤੇ ਨੇ, ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਇਹ ਤਾਂ ਇੱਕ ਘਟਨਾ ਹੈ, ਪਰ ਮੁੱਖ ਰੂਪ ਦੇ ਵਿੱਚ ਦੋਸ਼ੀ ਕੌਣ ਹੈ, ਜ਼ਿੰਮੇਵਾਰ ਕੌਣ ਹੈ, ਇਸ ਦੇ ਉੱਤੇ ਨੀਤੀ ਤੇ ਨੀਅਤ ਸਰਕਾਰਾਂ ਦੀ ਕੀ ਕਹਿੰਦੀ ਹੈ, ਇਹ ਵੀ ਉਸ ਦੇ ਉੱਤੇ ਵੀ ਸਵਾਲ ਉੱਠਦੇ ਨੇ, ਕਿਉਂਕਿ ਇਹ ਵਰਤਾਰਾ ਹਾਲੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਬੇਸ਼ੱਕ ਕਈ ਨੌਜਵਾਨਾਂ ਨੂੰ ਪਤਾ ਲੱਗ ਜਾਂਦਾ ਕਿ ਅਜਿਹਾ ਵਰਤਾਰਾ ਹੋ ਗਿਆ ਔਰ ਇਹ ਪਹਿਲੀ ਤੇ ਆਖਰੀ ਘਟਨਾ ਨਹੀਂ ਹੋਵੇਗੀ। ਸੰਭਾਵਨਾਵਾਂ ਇਹੀ ਹੁੰਦੀਆਂ ਨੇ ਕਿ ਇੱਕ ਦੂਜੇ ਦੀ ਘਟਨਾ ਤੋਂ ਸਿੱਖਿਆ ਜਾਵੇ, ਪਰ ਜੇਕਰ ਸਿੱਖ ਨਾ ਸਿੱਖ ਕੇ ਮਜਬੂਰੀ ਬਸ ਫੇਰ ਨੌਜਵਾਨ ਇਹ ਰਸਤਾ ਅਪਣਾਉਂਦੇ ਨੇ ਤੇ ਉਸ ਦੇ ਪਿੱਛੇ ਕੀ ਵੱਡੀ ਮਜਬੂਰੀ ਹੁੰਦੀ ਹੈ ਜਾਂ ਫਿਰ ਬਾਹਰ ਜਾਣ ਦਾ ਚਾਅ ਹੁੰਦਾ ਹੈ? ਇਸ ਦੇ ਬਾਰੇ ਤੁਹਾਡਾ ਨਿੱਜੀ ਤਜਰਬਾ ਕੀ ਕਹਿੰਦਾ ਹੈ? ਤੁਹਾਡੇ ਆਂਢ ਗੁਆਂਢ, ਪਿੰਡ, ਸ਼ਹਿਰ ਤੋਂ ਕੀ ਨੌਜਵਾਨ ਅਜਿਹਾ ਸੋਚਦੇ ਨੇ ਬਾਹਰ ਜਾਣ ਦੇ ਲਈ, ਜਾਂ ਉਹਨਾਂ ਨੇ ਮਨ ਬਣਾ ਲਿਆ ਕਿ ਨਹੀਂ, ਅਸੀਂ ਇੱਥੇ ਰਹਿ ਕੇ ਅਜਿਹੀ ਜ਼ਿੰਦਗੀ ਜਿਹੜੀ ਹੈ ਉਹ ਜੋਖਮ ਵਿੱਚ ਨਹੀਂ ਪਾ ਸਕਦੇ, ਇੱਥੇ ਰਹਿ ਕੇ ਮਿਹਨਤ ਕਰਕੇ ਆਪਣੀ ਕਮਾਈ ਕਰਾਂਗੇ? ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ, ਕੀ ਮੰਨਣਾ ਹੈ? ਆਪਣੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਪਰ ਦੇਖਦੇ ਹਾਂ ਕਿ ਜਿਹੜੇ ਸੱਠ ਸੱਠ ਲੱਖ ਰੁਪਈਆ ਲੈ ਕੇ ਵੀ ਜਿਹੜੇ ਏਜੰਟਾਂ ਨੇ ਉਹਨਾਂ ਨੌਜਵਾਨਾਂ ਨੂੰ ਜੋਖਮ ਦੇ ਵਿੱਚ ਪਾ ਦਿੱਤਾ, ਉਹਨਾਂ ਦਾ ਵਰਤਮਾਨ ਨੂੰ ਹੀ ਨਰਕ ਬਣਾ ਦਿੱਤਾ ਚੰਗੇ ਭਵਿੱਖ ਦੀ ਆੜ ਦੇ ਵਿੱਚ, ਤੇ ਉਹ ਨੌ ਉਹਨਾਂ ਟਰੈਵਲ ਏਜੰਟਾਂ ਦੇ ਉੱਤੇ ਕਦੋਂ ਕਾਨੂੰਨੀ ਕਾਰਵਾਈ ਦਾ ਸ਼ਿਕੰਜਾ ਕੱਸਿਆ ਜਾਂਦਾ ਤਾਂ ਕਿ ਹੋਰ ਵੀ ਟਰੈਵਲ ਏਜੰਟ ਅਜਿਹੀ ਕਾਰਵਾਈ ਨਾ ਕਰਨ ਜਿਸ ਦੇ ਨਾਲ ਕਿਸੇ ਮਾਪਿਆਂ ਦੀ ਪੂੰਜੀ ਖਰਾਬ ਹੋਵੇ ਤੇ ਨੌਜਵਾਨਾਂ ਦਾ ਵਰਤਮਾਨ ਤੇ ਭਵਿੱਖ ਦਾਅ ਦੇ ਉੱਤੇ ਲੱਗ ਜਾਵੇ।